ਦਸਾਂ ਗੁਰੂਆਂ ਦੀ ਜਿੱਥੇ ਬਾਣੀ ਦਾ ਏ ਨੂਰ, ਕਲੀਆਂ ਕਰੂੰਬਲਾਂ ਨੂੰ ਪੈਂਦਾ ਜਿੱਥੇ ਬੂਰ, ਜਿੱਥੇ ਅੰਮ੍ਰਿਤਸਰ ਸਰੋਵਰ ਏ ਪਾਕ, ਜਿੱਥੇ ਸੰਗਤਾਂ ਤੇ ਪੰਗਤਾਂ 'ਚ ਵੇਖਦੇ ਨੀ ਜਾਤ। ਸਾਈਂ ਮੀਆਂ ਮੀਰ ਭਗਤ ਕਬੀਰ, ਸਾਈਂ ਮੀਆਂ ਮੀਰ ਭਗਤ ਕਬੀਰ, ਪੰਜ ਵਗਦੇ ਪੰਜਾਬ ਦੇ ਮੈਂ ਆਪ ਲੈ ਕੇ ਆਇਆ ਵਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਵਾਂ, ਮੈਂ ਲਿਖਤ 'ਚ ਸੋਹਣਾ ਪੰਜਾਬ ਲੈ ਕੇ ਆਇਆ ਵਾਂ। ਬਹੁਤ ਹੀ ਸਤਿਕਾਰਤ ਜੱਜ ਸਾਹਿਬਾਨ ਅਤੇ ਵੱਖ-ਵੱਖ ਕਾਲਜਾਂ ਤੋਂ ਆਏ ਪ੍ਰੋਫੈਸਰ ਸਾਹਿਬਾਨ ਅਤੇ ਇਸ ਕਾਵਿ ਉਚਾਰਨ ਮੁਕਾਬਲੇ ਵਿੱਚ ਭਾਗ ਲੈ ਰਹੇ ਸਾਰੇ ਹੀ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਆਪ ਜੀ ਦੇ ਸਨਮੁਖ ਆਪਣੀ ਖੁਦ ਦੀ ਲਿਖੀ ਹੋਈ ਕਵਿਤਾ ਪੰਜ ਆਬਾਂ ਦੀ ਧਰਤੀ ਨਜ਼ਰ ਕਰ ਰਿਹਾ ਹਾਂ। ਆਸ ਕਰਦਾ ਹਾਂ ਕਿ ਇਹ ਕਵਿਤਾ ਆਪ ਜੀ ਨੂੰ ਸੱਚੇ ਸੁੱਚੇ ਪੰਜਾਬ ਤੱਕ ਲੈ ਕੇ ਜਾਏਗੀ। ਆਓ ਜੀ, ਇਸ ਕਵਿਤਾ ਦੇ ਅੰਗ ਸੰਗ ਤੁਰੀਏ ਤੇ ਪੰਜਾਬ ਦੇ ਰੰਗ ਨੂੰ ਮਾਣੀਏ। ਜਿੱਥੇ ਕਿੱਕਰ ਕਰੀਰ, ਜਿੱਥੇ ਲਿਖੀ ਗਈ ਹੀਰ, ਜਿੱਥੇ ਖੰਡੇ ਦੀ ਲਕੀਰ, ਜਿੱਥੇ ਜੰਮੇ ਸੂਰਬੀਰ, ਜਿੱਥੇ ਟਾਹਲੀਆਂ ਤੇ ਬੋਹੜ, ਜਿੱਥੇ ਭਾਖੜੇ ਦਾ ਰੋਹਬ, ਜਿਹਦੀ ਚੁੱਭਦੀ ਨੀ ਚੋਭ, ਜਿੱਥੇ ਨਿੰਮਾਂ ਦੇ ਨੇ ਹਾਸੇ, ਫੁੱਲਾਂ ਸ਼ਹਿਦਾਂ ਦੇ ਪਤਾਸੇ, ਸਾਡੇ ਪਿੰਡਾਂ ਜਿਹੀ ਸੋਹਣੀ ਕਿਤੇ ਸ਼ਾਮ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਜਿਨ੍ਹਾਂ ਦੀ ਕੁੱਲ ਦੁਨੀਆ ਮੁਰੀਦ, ਆਏ ਸ਼ੇਖ ਫਰੀਦ, ਲੋਕੀ ਰਹਿ ਗਏ ਹੱਕੇ ਬੱਕੇ, ਜਿੱਥੇ ਬੁੱਲ੍ਹੇ ਸ਼ਾਹ ਜੀ ਨੱਚੇ, ਰਵਿਦਾਸ ਤੇ ਕਬੀਰ, ਆਏ ਸਾਈਂ ਮੀਆਂ ਮੀਰ, ਜਿੱਥੇ ਆਏ ਪੰਜ ਪੀਰ, ਕਈ ਲੱਖਾਂ ਹੀ ਫਕੀਰ, ਉਹਨਾਂ ਜਿਹੀ ਬਾਣੀ ਕੁੱਲ ਅਵਾਮ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਸੁਣ ਮਰਦਾਨੇ ਦੀ ਰਬਾਬ, ਲਾਏ ਕੋਇਲਾਂ ਨੇ ਅਲਾਪ, ਕੀਤਾ ਚਿੜੀਆਂ ਨੇ ਜਾਪ, ਦਿੱਤੀ ਮੋਰਾਂ ਨੇ ਵੀ ਹਾਕ। ਜਿੱਥੇ ਨੂਰ ਇਲਾਹੀ, ਰਾਮਦਾਸ ਜੀ ਸਹਾਈ, ਜਿੱਥੇ ਲੰਗਰ ਪ੍ਰਥਾ ਬਾਬੇ ਨਾਨਕ ਚਲਾਈ, ਕਦੇ ਧਰਤੀ ਪਵਿੱਤਰ ਇਹ ਨਿਲਾਮ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਜਿੱਥੇ ਡੁੱਲਦੇ ਨੇ ਰੱਤ, ਮਨ ਨੀਵਾਂ ਉੱਚੀ ਮੱਤ, ਜਿੱਥੇ ਪੰਥ ਦਿੱਤਾ ਸਾਜ ਗੋਬਿੰਦ ਸਿੰਘ ਆਪ, ਜਿੱਥੇ ਲਿਖੀ ਚੰਡੀ ਵਾਰ, ਸਾਹਿਬਜ਼ਾਦੇ ਲੜੇ ਚਾਰ, ਮਾਧੋ ਦਾਸ ਜੀ ਬੈਰਾਗੀ, ਜਿੱਥੇ ਗਾਉਂਦੇ ਰਾਗੀ ਢਾਡੀ, ਗੱਲ ਸਤਰਾਂ ਚੋਂ ਮੈਥੋਂ ਇਹ ਬਿਆਨ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਜਿੱਥੇ ਆਇਆ ਰਣਜੀਤ, ਕੋਹੀਨੂਰ ਤੇ ਦਲੀਪ, ਜਿਨ੍ਹਾਂ ਦਿੱਤੀ ਕੁਰਬਾਨੀ ਗੁਰਮੁਖੀ ਮੁਲਤਾਨੀ, ਜਿੱਥੇ ਮਾਝੀ ਤੇ ਪੁਆਧੀ, ਮਲਵਈ ਤੇ ਦੁਆਬੀ, ਭਾਈ ਕਾਹਨ ਸਿੰਘ ਨਾਭਾ, ਜਿੱਥੇ ਲੜਿਆ ਸਰਾਭਾ, ਐਸੀ ਹਸਤੀ ਅਨੋਖੀ ਗੁਮਨਾਮ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਜਿਹਨੂੰ ਕਹਿੰਦੇ ਨੇ ਗੁਲਾਬ, ਜਿੱਥੇ ਰਾਵੀ ਤੇ ਚਨਾਬ, ਸਤਲੁਜ ਤੇ ਬਿਆਸ, ਜਿੱਥੇ ਜਿਹਲਮ ਏ ਖਾਸ, ਜਿਹਦਾ ਡੂੰਘਾ ਇਤਿਹਾਸ, ਜਿੱਥੇ ਮਾਵਾਂ ਚ ਦਲੇਰੀ, ਬੇਅੰਤ ਹੱਲਾਸ਼ੇਰੀ, ਕੋਈ ਮਾਂ, ਕੋਈ ਮਾਂ, ਮਾਂ ਗੁਜਰੀ ਦੇ ਵਾਂਗ ਕੁਰਬਾਨ ਨਹੀਂ ਹੋਣੀ। ਜਿੱਥੇ ਪੂਰੀ ਹੋਵੇ ਆਸ, ਜਿੱਥੇ ਗੁਰੂਆਂ ਦਾ ਵਾਸ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ, ਜੀਓ ਧਰਤੀ ਪੰਜਾਬ ਕੋਈ ਆਮ ਨਹੀਂ ਹੋਣੀ। ਇਹ ਗੁਰਮੁਖੀ ਵਿੱਚ ਰੰਗੇ ਅੱਖਰ, ਇਹ ਕਈ ਸੂਲੀਆਂ ਟੰਗੇ ਅੱਖਰ, ਇਹਨਾਂ ਵਿੱਚ ਬਰੂਦ ਬੁਲੰਦੀਆਂ ਦਾ, ਇਹ ਕਦੇ ਹਾਰ ਨਾ ਮੰਨੇ ਅੱਖਰ। ਇਹ ਧਰਤੀ ਗੁਰੂਆਂ ਪੀਰਾਂ ਦੀ, ਜਿੱਥੇ ਮਿਸਾਲ ਮਿਲੇ ਦਸਤਗੀਰਾਂ ਦੀ, ਬੁੱਲ੍ਹੇ ਸ਼ਾਹ ਫਕੀਰਾਂ ਦੀ, ਨੇਜੇ ਬਰਛੇ ਤੀਰਾਂ ਦੀ, ਜੀ ਨੇਜੇ ਬਰਛੇ ਤੀਰਾਂ ਦੀ।